ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ ਅ, ਅਤੇ ਪਿਆਰੇ ਦਰਸ਼ਕੋ ਦੋਸਤੋ। ਤੀਆਂ ਦਾ ਤਿਉਹਾਰ ਪੰਜਾਬ 'ਚ ਜਿਹਨੂੰ ਕਹਿੰਦੇ ਆਪਾਂ ਦੇਸ਼ ਭਰ 'ਚ ਤੀਜ, teej festival, ਇਹ ਜਿਵੇਂ ਹੀ ਆਉਂਦਾ ਹੈ ਅਤੇ ਖਾਸ ਕਰਕੇ ਕੁੜੀਆਂ, ਧੀਆਂ ਭੈਣਾਂ ਜਾਂ ਜੋ ਵਿਆਹੀਆਂ ਵਰੀਆਂ ਗਈਆਂ ਨੇ ਜਾਂ ਜੋ ਸਾਡੀਆਂ ਮਾਤਾਵਾਂ, ਬਜ਼ੁਰਗ ਅਤੇ ਹੋਰ ਛੋਟੇ ਛੋਟੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਚਾਅ ਚੜ੍ਹਿਆ ਜਾਂਦਾ। ਇਹ ਇੱਕ ਤਰੀਕੇ ਦਾ ਐਸਾ ਉਤਸਵ ਹੁੰਦਾ ਕਿ ਜਿੱਥੇ ਆਪਣੇ ਮਨ ਦੇ ਚਾਵਾਂ ਨੂੰ ਬੋਲੀਆਂ ਦੇ ਰੂਪ 'ਚ ਇੱਕ ਦੂਜੇ ਨੂੰ ਹਾਸੀ ਮਖੌਲ ਕਰਦੇ ਹੋਏ ਗਿੱਧੇ ਦੇ ਪਿੜ ਦੇ ਵਿੱਚ ਖੁਸ਼ੀ ਨਾਲ ਆਪ ਮੁਹਾਰੇ ਜੋ ਕੁੜੀਆਂ ਨੇ ਅਤੇ ਲੇਡੀਜ਼ ਨੇ ਸਾਰੇ ਝੂਮ ਉੱਠਦੀਆਂ ਨੇ। ਅਤੇ ਆਓ ਦੇਖਦੇ ਹਾਂ ਤੀਆਂ ਦੇ ਇਸ ਫੈਸਟੀਵਲ ਨੂੰ ਜੋ ਕਿ ਪੰਜ ਫੇਜ਼ ਹੋਟਲ ਦਾਵਤ 'ਚ ਮਨਾਇਆ ਗਿਆ। ਪੇਸ਼ ਨੇ ਕੁਛ ਸੀਨ, ਤਸਵੀਰਾਂ ਅਤੇ ਕੁਛ ਵੀਡੀਓਜ਼। ਸੋ ਆਸ ਕਰਦੇ ਹਾਂ ਕਿ ਆਪ ਸਭ ਨੂੰ ਵੀ ਇਹ ਬਹੁਤ ਪਸੰਦ ਆਉਣਗੇ। ਵਾਹਿਗੁਰੂ ਜੀ ਆਪ ਸਾਰਿਆਂ 'ਤੇ ਕਿਰਪਾ ਬਣਾ ਕੇ ਰੱਖਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਤੁਹਾਡੇ ਆਪਣੇ ਬਲੌਗ ਤੋਂ। ਬੇਸਿਕਲੀ ਪ੍ਰੋਫੈਸ਼ਨਲ ਤੋਂ ਜਰਨਲਿਸਟ ਦੂਰੋਂ ਦੂਰੋਂ ਡਰਦੇ ਹੀ ਨੇ ਲੋਕ। ਦੋਸਤੀ ਵੀ ਮਾੜੀ ਕਹਿੰਦੇ, ਦੁਸ਼ਮਣੀ ਤਾਂ ਅੱਧੀ ਮਾੜੀ। ਨਾ ਦੋਸਤੀ ਪੁਲਸੀਏ ਦੀ ਚੰਗੀ, ਨਾ ਕਿਸੇ ਪੱਤਰਕਾਰ ਦੀ, ਹਨਾ? ਦੁਸ਼ਮਣੀ ਹੋ ਜਾਏ ਤਾਂ ਕਹਿਣਾ ਹੀ। ਚਲੋ ਖੈਰ, ਫੋਟੋ ਫਿਕਰ ਨਾ ਕਰੋ, ਤਿੰਨ ਬੰਦੇ ਆਲਰੇਡੀ ਅਰੇਂਜ ਹੋ ਚੁੱਕਾ ਹੈ, ਲੱਗ ਵੀ ਗਈ ਹੈ, ਸੋ ਉਹਦੀ ਫਿਕਰ ਨਾ ਕਰੋ, ਠੀਕ ਹੈ। ਪਹਿਲਾਂ ਤਾਂ ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ ਤੀਆਂ ਦੇ ਇਸ ਪਿਆਰੇ ਵਿਹੜੇ ਦੀ ਰੌਣਕ ਵਧਾਉਣ ਲਈ। ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਆਸ ਕਰਦੇ ਹਾਂ ਹਰ ਸਾਲ ਇਹ ਰੌਣਕ ਇਸੇ ਤਰੀਕੇ ਜੁੜਦੀ ਰਹੇਗੀ। ਸ਼ਾਲਾ ਇਹ ਕਾਮਨਾ ਜ਼ਰੂਰ ਪੂਰੀ ਹੋਵੇ। ਸਭ ਤੋਂ ਪਹਿਲਾਂ ਤਾਂ ਤੀਆਂ ਦਾ ਇਹ ਸਮਾਗਮ ਕਰਾਉਣ ਲਈ ਸਾਡੇ ਪ੍ਰਬੰਧਕਾਂ ਦਾ ਧੰਨਵਾਦ, ਜਿਨ੍ਹਾਂ ਨੇ ਇੱਕ ਨਵੇਕਲੀ ਸੋਚ ਲੈ ਕੇ ਇਹ ਬੀੜਾ ਚੁੱਕਿਆ। ਕੁਝ ਦਰਅਸਲ ਸਾਡੇ ਬਲਾਕ 'ਚ ਅਸੀਂ ਦੇਖਿਆ ਕਿ ਬਈ ਰਹਿ ਜਾਂਦੇ ਆ ਕੁਝ ਕੁ ਜਣੇ ਕਿਸੇ ਫੰਕਸ਼ਨ 'ਚ ਪ੍ਰੋਪਰ ਪਾਰਟਿਸਿਪੇਟ ਕਰਨ ਤੋਂ। That's why we initiated this function. So ਜ਼ਿਆਦਾ ਤੁਹਾਡਾ ਸਮਾਂ ਨਾ ਲੈਂਦੇ ਹੋਏ ਥੋੜਾ ਬੋਰ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਆਸ ਹੈ ਗਾਲੀਆਂ ਕੱਢਾਂਗੇ ਮੈਨੂੰ। ਚਲੋ, ਸੁਰ ਉੱਪਰ ਨੀਚੇ ਹੋ ਜਾਣਗੇ, ਮਾਫੀ ਆਪਾਂ ਮੰਗਣੀ ਕੋਈ।
ਤੁਸੀਂ ਵੀ ਨਵੇਂ ਹੋ, ਮੈਂ ਵੀ ਨਵੀਂ ਹਾਂ ਇਸ ਫੀਲਡ 'ਚ। ਚਾਅ ਸ਼ੁਰੂ ਤੋਂ ਹੀ ਸੀ ਗਾਉਣ ਦਾ, ਪਰ ਮੌਕਾ ਨਹੀਂ ਮਿਲਿਆ। ਵਿਆਹਣ ਤੋਂ ਬਾਅਦ ਖੈਰ ਖੂਬ ਲੰਘ, ਜਿਹਨੂੰ ਕਹਿੰਦੇ ਆ ਵੀ ਖੰਭ ਲੱਗ ਗਏ ਮੇਰੀ ਉਡਾਰੀ ਨੂੰ। ਸ਼ੁਕਰੀਆ ਮੇਰੇ ਇਨ-ਲਾਜ਼ ਦਾ, ਮੇਰੇ ਸਿਸਟਰ ਇਨ-ਲਾਜ਼ ਦਾ, ਹਸਬੈਂਡ ਦਾ, ਮੇਰੇ ਫਾਦਰ ਇਨ ਲਾਅ ਦਾ, ਮੇਰੀ ਇਸ ਉਮੰਗ ਨੂੰ ਪਛਾਣਨ ਤੇ ਤਰਾਸ਼ਣ ਲਈ। ਲਓ ਜੀ, ਪੇਸ਼ ਕਰਦੇ ਹਾਂ ਤੁਹਾਡੇ ਸਾਹਮਣੇ ਸਾਡਾ ਰਵਾਇਤੀ Song ਲੱਠੇ ਦੀ ਚਾਦਰ। ਬਸ ਸਾਥ ਦਿਓ ਜੀ ਤਾਂ ਕਿ ਘਬਰਾਓ ਨਾ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਕਮਾਨ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸਾਡੀ ਕੰਧਾਂ ਤੋਂ, ਸਾਡੀ ਕੰਧਾਂ ਤੋਂ ਮੋਚਾ ਮੋੜਿਆ, ਨਿੱਕੀ ਜਿਹੀ ਗੱਲ ਤੋਂ ਇੰਜ ਕਰ ਛੋੜਿਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸਾਡੀ ਕੰਧਾਂ ਤੋਂ, ਸਾਡੀ ਕੰਧਾਂ ਤੋਂ ਮਾਰੀ ਅੱਖ ਓਏ, ਸਾਡੀ ਕੰਧਾਂ ਤੋਂ, ਸਾਡੀ ਕੰਧਾਂ ਤੋਂ ਮਾਰੀ ਅੱਖ ਓਏ, ਮੇਰੇ ਆਟੇ ਦੇ ਵਿੱਚ ਹੱਥ ਓਏ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਮੈਂਡੇ ਗੱਲੇ ਦਿਆ ਤਵੀਤਾਂ ਓਏ, ਮੈਂਡੇ ਗੱਲੇ ਦਿਆ, ਮੈਂਡੇ ਗੱਲੇ ਦਿਆ ਤਵੀਤਾਂ ਓਏ, ਢੋਲਾ ਮੰਨਦਾ ਤਾਂ ਕੁਝ ਨਹੀਂ ਕੀਤਾ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। Thank you.
ਹੈਲੋ, ਜਦੋਂ ਮੈਂ ਕਹਾਂਗੀ ਕੌਣ ਕਹਿੰਦੇ ਬੁੱਢਾ ਹਾਂ, ਤੁਸੀਂ ਸਾਰਿਆਂ ਨੇ ਕਹਿਣਾ ਕਿ ਹਾਂ ਭਾਈ ਤੂੰ ਬੁੱਢਾ ਹੈ। ਕਲੈਪਿੰਗ, ਕਲੈਪਿੰਗ ਦੇ ਨਾਲ। ਹੈਲੋ, ਹੈਲੋ, ਕੌਣ ਕਹਿੰਦੇ ਬੁੱਢਾ? ਕੌਣ ਕਹਿੰਦਾ ਬੁੱਢਾ? ਸਾਰੇ ਕਹਿੰਦੇ ਬੁੱਢਾ। ਕੋਠੇ ਤੇ ਕੜਾਈ, ਕੱਲ ਮੇਰੀ ਕੜਮਾਈ। ਕੌਣ ਕਹਿੰਦਾ ਬੁੱਢਾ? ਸਾਰੇ ਕਹਿੰਦੇ ਬੁੱਢਾ। ਕੋਠੇ ਤੇ ਕੜਾ, ਕੱਲ ਮੇਰਾ ਵਿਆਹ। ਕੌਣ ਕਹਿੰਦਾ ਬੁੱਢਾ? ਸਾਰੇ ਕਹਿੰਦੇ ਬੁੱਢਾ। ਕੌਣ ਕਹਿੰਦੇ ਬੁੱਢਾ? ਸਾਰੇ ਕਹਿੰਦੇ ਬੁੱਢਾ। ਕੇਲੇ ਹਜੇ ਕੱਚੇ, ਕੇਲੇ ਹਜੇ ਕੱਚੇ, ਬਾਰਾਂ ਮੇਰੇ ਬੱਚੇ, ਬਾਰਾਂ ਮੇਰੇ ਬੱਚੇ। ਕੌਣ ਕਹਿੰਦਾ ਬੁੱਢਾ? ਸਾਰੇ ਕਹਿੰਦੇ ਬੁੱਢਾ। ਤੁਸੀਂ ਕਦੇ ਮੈਂ ਬੁੱਢਾ ਆ? ਕਹਿੰਦੇ ਬੁੱਢਾ। ਤੁਸੀਂ ਕਦੇ ਮੈਂ ਬੁੱਢਾ ਆ? ਸਾਰੇ ਕਹਿੰਦੇ ਬੁੱਢਾ। ਨਹੀਂ, ਮੈਂ ਬੁੱਢਾ ਨਹੀਂ। ਸਾਰੇ ਕਹਿੰਦੇ ਬੁੱਢਾ।
ਕੱਲ੍ਹ ਮੇਰਾ ਵਿਆਹ, ਮੈਨੂੰ ਗੋਡੇ ਗੋਡੇ ਚਾਅ। ਕੇਲੇ ਹਜੇ ਕੱਚੇ ਨੇ, ਬਾਰਾਂ ਮੇਰੇ ਬੱਚੇ ਨੇ, ਫੇਰ ਵੀ ਮੈਂ ਬੁੱਢਾ ਆ। ਸਾਰੇ ਕਹਿੰਦੇ ਬੁੱਢਾ ਆ। ਕੌਣ ਕਹਿੰਦੇ ਬੁੱਢਾ ਆ?
ਸਾਰੇ ਕਹਿੰਦੇ ਬੁੱਢਾ ਆ।
Thank you.
ਬਾਣੀ ਕਿੱਥੇ ਗਈ? ਬਾਣੀ?
ਉਹ।
ये तो सारे विनर है। फर्स्ट वो आ गया, फिर ये सारे बच्चे आ गए। ये तो बस शुरुआत है।
बाद में ना कहना कुछ भी, पहले ही दे दूं वार्निंग। पार्टी चलेगी till six in the morning। जी भर के नाच ले बेबी, नाच नाच के तोड़ दे सैंडल। आंटी पुलिस बुला लेगी तो यार तेरा कर लेगा हैंडल। गाए नखरे बखरे ना दिखाए, शर्म तो कैसे पाए पाए। माइकल जैक्सन वाले दो तीन एक्शन करके दिखाए। पार्टी करनी है हम पार्टी करेंगे, किसी के भी से नहीं करेंगे। हम हैं बेटे।
ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਓ ਅੱਡੀਆਂ ਨਾ ਭੋਰਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ। ਓ ਅੱਡੀਆਂ ਨਾ ਭੋਰਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ। ਤੇਰੇ ਕੋਲੇ ਆ ਕੇ ਸਭ ਕੁਝ ਭੁੱਲਿਆ, ਤੇਰੇ ਕੋਲੇ ਆ ਕੇ ਸਭ ਕੁਝ ਭੁੱਲਿਆ, ਘਰੋਂ ਆਇਆ ਸੀ ਮੈਂ ਮਨ ਸਮਝਾ ਕੇ। ਦਿਲ ਲੈ ਗਈ ਹਾਏ ਓ ਜੱਟੀ ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਓ ਜੱਟੀ ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਓ ਅੱਡੀਆਂ ਨਾ ਭੋਰਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ। ਓ ਅੱਡੀਆਂ ਨਾ ਭੋਰਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ। ਤੇਰੇ ਕੋਲੇ ਆ ਕੇ ਸਭ ਕੁਝ ਭੁੱਲਿਆ, ਤੇਰੇ ਕੋਲੇ ਆ ਕੇ ਸਭ ਕੁਝ ਭੁੱਲਿਆ, ਘਰੋਂ ਆਇਆ ਸੀ ਮੈਂ ਮਨ ਸਮਝਾ ਕੇ। ਦਿਲ ਲੈ ਗਈ ਹਾਏ ਓ ਜੱਟੀ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਜੀ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਓ ਜੱਟੀ ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਜੀ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਆਓ ਹੁਸਨਾਂ ਦੀ ਕਰਾਂਗੀ ਤਾਰੀਫ ਸੋਹਣਿਆ, ਤੁਹਾਡੇ ਤੋਂ ਉੱਤੇ ਤਾਂ ਕੋਈ ਚੀਜ਼ ਹੀ ਨਹੀਂ। ਬਸ ਮੇਰੇ ਲੇਖਾਂ ਵਿੱਚ ਤੂੰ ਲਿਖੀ ਜਾਏ, ਐਤੋਂ ਵੱਧ ਮਿੱਤਰਾਂ ਦੀ ਰੀਝ ਹੀ ਨਹੀਂ। ਦਿਲ ਹੋਣਾ ਪੱਕਾ ਉਹ ਐਤਵਾਰ ਦਾ, ਦਿਲ ਹੋਣਾ ਪੱਕਾ ਉਹ ਐਤਵਾਰ ਦਾ, ਤੈਨੂੰ ਰੱਬ ਨੇ ਬਣਾਇਆ ਟਾਈਮ ਲਾ ਕੇ। ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਜੀ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਓ ਜੱਟੀ ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਜੀ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਫਰਮਾਇਸ਼ਾਂ ਤੇਰੀਆਂ ਫਰੈਂਡਾਂ ਨੂੰ ਪਾਰਟੀ ਦੇਊਂਗਾ, ਮੇਰੀ ਗੱਲ ਕਰਿਓ। ਕਰ ਪ੍ਰਪੋਜ਼ ਤਾਂ ਮੈਂ ਆਪੇ ਹੀ ਦਿਉ, ਹਾਂ ਕਰਵਾਉਣ ਵਿੱਚ ਹਾਮੀ ਭਰਿਓ। ਟਿੱਬੀ ਲਾਲ ਵੀ ਨਾ ਕਦੇ ਵੀ ਹਾਰਿਆ, ਟਿੱਬੀ ਲਾਲ ਵੀ ਨਾ ਕਦੇ ਵੀ ਹਾਰਿਆ, ਹਾਰਿਆ ਨੀ ਸ਼ਰਤਾਂ ਲਾ ਕੇ। ਦਿਲ ਲੈ ਗਈ ਹਾਇਆ ਉਹ ਜੱਟੀ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਅੱਖੀਆਂ ਮਿਲਾ ਕੇ।
ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਾਂ ਮਰ ਜਾਣਿਆ, ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ, ਵੇ ਮਰ ਜਾਣਿਆ, ਵੇ ਮਰ ਜਾਣਿਆ। ਯਾਰਾਂ ਉੱਤੋਂ ਨੋਟ ਉਡਾਉਂਦਾ ਰਹਿੰਦਾ ਏ, ਮੇਰੀ ਵਾਰੀ ਬਟੂਆ ਖਾਲੀ ਕਹਿੰਦਾ ਏ। ਮੇਰੇ ਨਾਲ ਬੈਠ ਦੇ ਵਾਲ ਕਿਤੇ ਤੈਨੂੰ ਜਾਣਾ ਜੇ, ਤੇਰਾ ਕੋਈ ਨਾ ਕੋਈ ਨਵਾਂ ਬਹਾਨਾ ਰਹਿੰਦਾ ਏ। ਤੂੰ ਵੀ ਲੈ ਜਾ ਜਾਂ ਕੋਲ ਮੇਰੇ ਬਹਿ ਜਾ, ਦੋ ਦਿਲ ਦੀਆਂ ਤੂੰ ਵੀ ਕਹਿ ਜਾ, ਮੈਂ ਵੀ ਦਿਲ ਦੇ ਹਾਲ ਸੁਣਾਣਿਆ।